ઓ યાર પિઠાંગા ખેધા પાતા માશા એટલે મરનાટ ગંધ પે સવેર તો મે હેપી ਇਹ ਤਾਂ ਗੰਦ ਭਾਗਾ ਗੱਲ ਚ ਗੰਦਾ ਮੇਰਾ ਨਾਮ ਦੱਸ ਕਿਉਂ ਦੱਸਣਾ ਜਗਣਾ ਇਹ ਕਾਹ ਚ ਕਰ ਰਿਹਾ ਮਸਕਾ ਇਹ ਕਾਹ ਕਰ ਰਿਹਾ ਇੱਧਰ ਵੀਡੀਓ ਬਣਾਓ ਤੁਹਾਨੂੰ ਆ ਘਰ ਕਿਹੜਾ ਵਾ ਪਰ ਨਾ ਆ ਲੈ ਲੈ ਮੰਨ ਨਾਲੀ ਨਹੀਂ ਨਹੀਂ ਬਣਾ ਲਾ ਲਾ ਜਿਹੜਾ ਵੇਖਦਾ ਫੋਨ ਰੋਈ ਜਾ ਇਹ ਲੋਗੀ ਇੱਧਰ ਕੰਮ ਆਉਣਾ ਵੀਡੀਓ ਬਣਾ ਦੇ ਮੇਰੇ ਕਾਹ ਚ ਕਰ ਇੱਧਰ ਇਹਨਾਂ ਦੀ ਦੋਸਤੀ ਦਾ ਮੁੰਡਾ ਇਹਦਾ ਜਿਹੜਾ ਵੇਖਦਾ ਫੜਾ ਇਹਨਾਂ ਨੇ ਵਿਚਾਰਾ ਮੇਰੇ ਮੁੰਡੇ ਦਾ ਨਾਮ ਲਿਆ ਕੋਈ ਨਹੀਂ ਪੁਲਿਸ ਸੱਦੋ ਯਾਰ ਸੱਦੋ ਮੈਂ ਮੈਂ ਕਲੀ ਕੁਵਾਰ ਮੇਰੀ ਘਾ ਘਵਾ ਵਾ ਮਰ ਮਰ ਮੁੰਡਾ ਮੈਨੂੰ ਨਾਂ ਨਹੀਂ ਲੈ ਨਾ ਤੁਹਾਨੂੰ ਪਤਾ ਹੀ ਆ ਬਖੜ ਕੇ ਪੁੱਠਬਾ ਪਾ ਦੇ ਹੈਪੀ ਮਗੜਾ ਬਲ ਆਇਆ ਮੁੰਡੇ ਮੁੰਡਾ ਗਿਆ ਜ ਗਿਆ ਮੇਰੇ ਘਰ ਥਲੇ ਲਾ ਕੇ ਮੈਂ ਜਪਰਾਕਾ ਤੋਂ ਦਿਆ ਜੇ ਤਨ ਮੇਰੇ ਮੁੰਡੇ ਦੀ ਲੜਾਈ ਆ ਇਹ ਨਾ 40000 ਰੁਪਏ ਮੈਨੂੰ ਪੁਆਏ 40000 ਮੇਰੇ ਕਹਿਣਾ ਸੁਣੀ ਮੇਰੀ ਮੈਂ ਜਾ ਕੇ ਦਾ ਪਾਣੀ ਮਾਫੀ ਬੋਲੀ ਦੱਸੋ ਦੀ ਨਾਂ ਲਾਉ ਬੰਦਾ ਕਿਹੜਾ ਲੈ ਜਾਣਾ ਮਾਰਨਾ ਚ ਉੱਠ ਜੇ ਝੁੰਡੀ ਜ ਮਾਰਾ ਝੂਠ ਨੀ ਮਾਰਨਾ ਮੇਰਾ ਕਿਲੇ ਜੂਆ ਇਹਨਾਂ ਨਾਲ ਕਰੋ ਨਜ਼ਾਇਜ਼ ਨੇ ਕਹਿਣਾ ਜਿਹੜਾ ਜੈਜ ਬੰਦਾ ਲੈ ਜਾਣਾ ਕਿਹੜਾ ਜੈਜ ਹੈਗਾ ਦੱਸੋ ਠੀਕ ਹੈ ਵੇਚਣ ਵਾਲੇ ਦਾ ਨਾਂ ਨਾ ਲੈਣਾ ਮਾਰਾ ਦੀ ਕਸਮ ਲੱਗਿਆ ਮੇਰੇ ਦੋਵੇਂ ਫੁੱਟ ਮਾਰ ਕੇ ਜੇ ਮੈਂ ਝੂਠ ਮਾਰਾ ਠੀਕ ਹੈ ਜੀ ਬੋਲੋ ਫਿਰ ਉਹਨੂੰ ਨਾਂ ਲੈ ਕੇ ਬੋਲੋ ਵਾਦ ਕੀਆ ਵੇਚਣ ਵਾਲੇ ਦਾ ਨਾਂ ਨਾ ਲੈਣਾ ਤੈਨੂੰ ਜਿਹੜਾ ਜਿਹੜਾ ਨਜਾਜ਼ ਲੜਾ ਹਟਾਉ ਕਰ ਤੂੰ ਹੀ ਨਾਂ ਲਾਓ ਮੈਂ ਤੁਹਾਨੂੰ ਚਾਈ ਦੱਸ ਕੇ ਨਾਂ ਕੀ ਕਰਾ ਇਤਨਾ ਬੜਾ ਕਰੀ ਜੇ ਮੈਂ ਤੇ ਗੰਦ ਮੁੱਕ ਕੋ ਨਾ ਕਿ ਆਈ ਤਾਂ ਯਾਰ ਮੇਰੇ ਮੁੰਡੇ ਨਾ ਲਾਲਾ ਲਕ ਵੇਤੇ ਉਲਟਾ ਮੇਰੇ ਮੁੰਡੇ ਨੂੰ ਪਸੰਦ ਆਏ ਗਾ ਛੱਤਾ ਕਿ ਮਾ ਮੈਂ ਗਲੀ ਗਲੀ ਸਰਫਰਾਣੇ ਨਾ ਜੱਕ ਮੈਂ ਉੱਤਰ ਆਖਾ ਬੜੀ ਬੜੀਆ ਪਹਿਣਾ ਕਾ ਜੇ ਸੱਚ ਬੋਲਣ ਲਾਪਰ ਰੋਗਾਂ ਦਾ ਕੰਮ ਮੈਨੂੰ ਸੱਚਾਈ ਦੱਸਾਈ ਦੱਸਾਈ ਉਹ ਇੰਨੇ ਦਿਨ ਹੋ ਗਿਆ ਇਥੋਂ ਲੜਾਈ ਵਿਛੇ ਗਲੀ ਜੁਂਦੀ ਆ ਉਹ ਹੀ ਲੜਾਈ ਸੇ ਗਲੀ ਜੁਂਦੀ ਆ ਇੰਨੇ ਪਰਫ ਜਦ ਪਾਜੀ ਸੌਂਦੇ ਆ ਤਰਲੇ ਰੱਖ ਕੇ ਮਾਰ ਕੇ ਕਿਹੜੇ ਮੈਂ ਆਹ ਬਾਜੀ ਨਹੀਂ ਲੋਹ ਗਰੀਆ ਤੇਰਾ ਮੁੰਡਾ ਇਹ ਕੰਮ ਜਿਹੜਾ ਦਾਖਲ ਕਰਾਇਆ ਸੀ ਖਰਚਾ ਕਰਾ ਰਿਹਾ ਹੈ ਖਰਚਾ ਹੀ ਕਰਾ ਰਿਹਾ ਹੈ ਸਾਡੇ ਪਿਆਰ ਸਾਡੇ ਦਵਾਈ ਨੂੰ ਨਹੀਂ ਜਿਹੜਾ ਦਾਖਲ ਕਰਾ ਕੇ ਕੰਮ ਕਰਾਇਆ ਉਹ ਅਸਥਾ ਤੱਕ ਡੱਕੀ ਹੋ ਮੇਰੇ ਨਾਲ ਤਰਾ ਉਹ ਜੇ ਹੁਣ ਵੀ ਤੇਰਾ ਮੁੰਡਾ ਗਲਤ ਹੈ ਤਾਂ ਹੁਣ ਦਵਾਈ ਪਾਓ ਜੇ ਗੱਪਰੀ ਆਦਾ ਹੁੰਦਾ ਮੈਂ ਲੋਕਾਂ ਦਾ ਪਾਜੀ ਮਾਵਾ ਮਗਰ ਜਾ ਕਰਨ ਬੰਦ ਸਾਡੇ ਪੁੱਤਾਂ ਨੂੰ ਰਿਸ਼ਤਾ ਨਹੀਂ ਹੋਣਾ ਸਾਡੇ ਪੁੱਤ ਨਜ਼ਾਰੇ ਭੰਡੇਨਾ ਤੂੰ ਬਾਤ ਕਰ ਤੇ ਸੱਚਾਈ ਆ ਤੇ ਗੱਲ ਨਹੀਂ ਕਰਨਾ ਮਰਗਾ ਜਿੱਤਾ ਦੇ ਕਰਵਾਉਣ ਪਿਆ ਕੁਛ ਨਹੀਂ ਤਾਨੂੰ ਦਰਦ ਕਰਾ ਪਾਉਂ ਮੁੱਖੀ ਹੈ ਮਗਲੋਂ ਨਹੀਂ ਮੇਰਾ ਫੁੱਟ ਤੇ ਛੱਟ ਕਰਾ ਛਟਕਾਰਾ ਇਹ ਕਹਿੰਦਾ ਸਿਨੇ ਬਾਦੋ ਸਾ ਮਾਤਾ ਕੰਮ ਕੀ ਕਰਦੇ ਨੇ ਬੜਾ ਮੁੰਡੇ ਦੇ ਪਾਣੀ ਕਿ ਕਰੇ ਮਰਗਾ ਪੁਚਾਇਆ ਮੇਰਾ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਦੀ ਹੈ ਨਾ ਜ਼ਿੰਦਗੀ ਖਰਾਬ ਕਰਦਾ ਮੁੰਡੇ ਮੇਰੇ ਨਾਂ ਤੋਂ ਲੈਦੇ ਆ ਜਾਲ ਪਲਾਉਣਾ ਮੈਨੂੰ ਪਾਣੀ ਮੇਰੇ ਮੁੰਡੇ ਨੂੰ ਨਹੀਂ ਲਾਉਂਦਾ

ਸਾਰੇ ਸੱਚਾ ਕਰਦੇ ਨਾ ਕੋਈ ਆਲੇ ਦਾ ਕੋਈ ਨਹੀਂ ਪੁਲਿਸ ਤੋਂ ਸਾਰੇ ਗੱਲਾਂ ਕਰ ਗੱਲ ਕਰਦੀ ਹੈ ਮੈਂ ਸੱਚੀ ਮੇਰੇ ਮੁੰਡੇ ਨੇ ਪੱਟ ਛੱਡਦਾ ਗਲੀ ਚ ਬੈਠਦਾ ਵੈਸਾ ਨਹੀਂ ਕਿਹਾ ਮੇਲਾ ਲੱਗਦਾ ਲੱਗ ਜਾ ਗੱਲ ਆ ਕੇ ਬੰਦਾ ਮਾਰਦਾ ਲੱਗ ਜਾ ਗਲੀ ਸ਼ਾਹ ਮਰਦਾ ਤੋਂ ਪਹਿਲਾਂ ਮੇਲਾ ਲੱਗਾ ਮੇਰਾ ਮਰਲੇ ਪੇਰ ਸਨੇ ਸਰੇ ਸਾਰਾ ਸਮਾਨ ਸਮੇਤ ਫੜਿਆ ਠੀਕ ਹੈ ਸਭ ਠੀਕ ਰੰਗੇ ਅੱਥੀ ਫੜਿਆ ਇੰਨੇ ਉਤਨਾ ਫੜਿਆ ਲੱਗੇ ਠੀਕ ਹੈ ਬਚਾ ਤੁਹਾਡੀ ਮਾਤਾ ਹਣਾ ਫੜਿਆ ਮਾਦੀ ਬਾਤ ਨਾ ਕਟਾਵੇ ਬੀਬੀ ਨੇ ਵੀਡੀਓ ਜਿਹੜਾ ਨਾ ਲਿਆ ਨਾ ਇਹ ਤੇ ਬੰਦੇ ਇਹਦੇ ਆਵੇ ਚੈਨਲ ਚੱਲ ਗਿਆ ਤੇ ਮੇਰੀ ਹੋ ਪਾ ਇਹਦਾ ਸਹੀ ਨਾ ਗੱਲ ਕਰਨ ਜੋਗਾ ਨਹੀਂ ਮੈਂ ਇੱਕ ਦੱਸਣੇ ਬਿਲ ਬਿਲ ਲਗਾਉਣਾ ਪੈਣੀ ਬਿਲ ਤੇ ਜੈਜ ਮੈਂ ਸੱਚੀ ਨਾ ਦੋ ਮਿੰਟ ਮੇਰੀ ਗੱਲ ਸੁਣ ਲੋ ਜਾਂ ਮੈਂ ਵੀਡੀਓ ਦੇ ਵਿੱਚ ਜਾਂ ਮੈਂ ਗਾੜੀਓ ਕੋਈ ਗੱਲ ਕੀਤੀ ਆ ਨਹੀਂ ਬੜਾ ਬਦੀ ਨਾਂ ਬਕੀ ਜਾਂਦੀ ਮਾਦਾ ਵੀ ਤੇ ਬੁੱਢਾ ਵੀ ਕੋਈ ਨਹੀਂ ਨਾ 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 ਕਹਿਣੀ ਨਾ ਬੰਦੇ ਸੱਤ ਕੋਲ ਜਿਹੜਾ ਮੇਰਾ ਪਤਾ ਦਾ ਕੋਈ ਗਿਆਨ ਨਹੀਂ ਮਿਲੂਗਾ ਲੜ ਮੇ ਪਾਜ ਨਿਵਾਜ ਮਰ ਮੁੱਠਾ ਆ ਗਈ ਚੁੱਪ ਕਰਕੇ ਜਿਹੜਾ ਵੀਡੀਓ ਤੇ ਗੱਲ ਗੱਲਾਂ ਕਰੇ ਗੱਲ ਕਰ ਦੂੰਗਾ ਮੈਂ ਉਹਨਾਂ ਨੂੰ ਫੋਨ ਲਗਾ ਦੇਣਾ ਸਾਨੂੰ ਗੱਲ ਪਾਉਂਦੀ ਆ ਹੁਣ ਮੇਰਾ ਪਤਾ ਦੇਲੇ ਪਾਰ ਪੜ ਦੇਣਾ ਮੇਰਾ ਪਤਾ ਸੁਣ ਜਾ ਜਪੜਿਆ ਗੱਲ ਚਾਹੁੰਦਾ ਲਾਤਾ ਦੀ ਵੀਰ ਲਾਤਾ ਦੀ ਉਹ ਹੀ ਯਾਰੀ ਨਹੀਂ ਬੁੱਢਾ ਦੀ Ah, okay. yeah. o